ਹੁਣ ਕਹਿੰਦਾ ਅਰਦਾਸ ਕਰੋ। ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਸ਼ਾ ਅਰਦਾਸ ਨਾਲ ਖਤਮ ਕਰਾਂਗੇ। ਤੇ ਇਵੈਂਟ ਮੈਨੇਜਰ ਬਣਿਆ ਹੋਇਆ, ਮਾਫੀਆ ਦਾ ਮੈਨੇਜਰ ਬਣਿਆ ਹੋਇਆ, ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ, ਇਹ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ ਮਾਨ ਸਾਹਿਬ।
ਇਹ ਤਲਖ ਟਿੱਪਣੀਆਂ ਨਵਜੋਤ ਸਿੰਘ ਨੇ ਕਦੇ ਆਪਣੇ ਸਾਥੀ ਰਹੇ Bhagwant Mann ਤੇ ਕੀਤੀਆਂ ਨੇ, ਜੋ ਅੱਜਕੱਲ੍ਹ ਸਿੱਧੂ ਦੇ ਕੱਟੜ ਸਿਆਸੀ ਵਿਰੋਧੀ ਨੇ। ਨਸ਼ੇ ਤੋਂ ਲੈ ਕੇ ਨਜਾਇਜ਼ ਮਾਈਨਿੰਗ ਦੇ ਮਸਲੇ ਤੇ ਨਵਜੋਤ ਸਿੰਘ ਸਿੱਧੂ ਨੇ ਮਾਨ ਨੂੰ ਖਰੀਆਂ ਖੋਟੀਆਂ ਸੁਣਾਈਆਂ ਨੇ।
ਗਰੰਟੀਆਂ ਹਵਾਈ ਨਹੀਂ ਹੁੰਦੀਆਂ, ਗਰੰਟੀਆਂ ਬਜਟਰੀ ਐਲੋਕੇਸ਼ਨ ਦੇ ਨਾਲ ਹੁੰਦੀਆਂ ਨੇ, ਗਰੰਟੀਆਂ ਸਾਧਨਾਂ ਦੇ ਨਾਲ ਹੁੰਦੀਆਂ ਨੇ। ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ, ਹੁਣ ਕਹਿੰਦਾ ਯੋਗਾ ਕਰ, ਹੁਣ ਕਹਿੰਦਾ ਅਰਦਾਸ ਕਰੋ। ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਸ਼ਾ ਅਰਦਾਸ ਨਾਲ ਖਤਮ ਕਰਾਂਗੇ। ਹੁਣ ਇਵੈਂਟ ਮੈਨੇਜਰ ਬਣਿਆ ਹੋਇਆ, ਮਾਫੀਆ ਦਾ ਮੈਨੇਜਰ ਬਣਿਆ ਹੋਇਆ, ਸਮਝਿਆ ਨਹੀਂ? ਸੋ ਇਸ ਕਰਕੇ ਇਹ ਚੱਲਣਾ ਨਹੀਂ, ਕਿਉਂਕਿ ਪੰਜਾਬ ਦੇ ਲੋਕ ਹੁਣ ਪੂਰੀ ਤਰ੍ਹਾਂ ਸਮਝਦੇ ਨੇ ਵੀ ਹੋ ਕੀ ਰਿਹਾ।
ਨਵਜੋਤ ਸਿੰਘ ਸਿੱਧੂ ਨੇ ਤਾਂ ਮਾਨ ਤੇ ਸਵਾਂਗ ਰਚਾਉਣ ਤੇ ਝੂਠ ਦਿਖਾਉਣ ਦੇ ਇਲਜ਼ਾਮ ਤੱਕ ਲਾ ਦਿੱਤੇ ਨੇ।
ਲੋਕ ਰਾਜ 'ਚ ਲੋਕਾਂ ਨੂੰ ਭਟਕਾਉਣਾ, ਝੂਠ ਵੇਚਣਾ, ਸਮਝਿਆ ਨਹੀਂ? ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ, ਇਹ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ ਮਾਨ ਸਾਹਿਬ। ਲੋਕ ਰਾਜ ਦੇ ਵਿੱਚ ਤੁਸੀਂ ਸੱਤਾ ਹਾਸਲ ਨਹੀਂ ਕਰਨੀ ਹੁੰਦੀ, ਲੋਕਾਂ ਦਾ ਭਲਾ ਕਰਨਾ ਹੁੰਦਾ। ਇੰਨਾ ਹੀ ਫਰਕ ਹੈ। ਲੋਕਾਂ ਦਾ ਭਲਾ ਹੋਊ ਔਰ ਲੋਕ ਆਪਣੇ ਆਪਣੇ ਵਾਰਸ ਨੂੰ ਆਪਣੀ ਧਰਤੀ ਤੇ ਆਪ ਚੁਣਨਗੇ। ਐਤਕੀ ਹੁਣ ਧੋਖਾ ਨਹੀਂ ਖਾਂਦੇ। ਦੁੱਧ ਦਾ ਜਲਿਆ ਲੱਸੀ ਨੂੰ ਫੂਕਾਂ ਮਾਰ ਮਾਰ ਪੀਂਦਾ, ਸਮਝੇ ਨਹੀਂ? ਤੇ ਤੁਹਾਡਾ ਤੁਹਾਡੀ ਪਾਲਿਸੀ ਇਹੀ ਹੈ ਵੀ ਲੱਸੀ ਬੜੀ ਚੰਗੀ ਸ਼ੈ ਹੈ, ਇਸ ਕਰਕੇ ਦੁੱਧ 'ਚ ਪਾਣੀ ਪਾਈ ਜਾਓ, ਪਾਈ ਜਾਓ, ਪਾਈ ਜਾਓ, ਚੱਲਣਾ ਨਹੀਂ ਮਿੱਤਰਾ।